ਤੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਗੁਰਵਾਲੀ ਸਰਕਾਰੀ ਸਕੂਲ ਦੇ ਵਿਹੜੇ 'ਚ ਪਹੁੰਚੇ ਨੇ, ਅੱਜ 10 ਲੱਖ ਰੁਪਏ ਦੀ ਗ੍ਰਾਂਟ ਰਾਸ਼ੀ ਦਾ ਚੈੱਕ ਪ੍ਰਦਾਨ ਕੀਤਾ। ਮੰਤਰੀ ਸਾਹਿਬ, ਕੀ ਕਹਿਣਾ, ਅੱਜ 10 ਲੱਖ ਰੁਪਏ ਦਿੱਤਾ ਸਕੂਲ ਨੂੰ?
ਅੱਜ ਬੜਾ ਮਤਲਬ ਸਾਡੇ ਵਾਸਤੇ ਇਤਿਹਾਸਕ ਦਿਨ ਹੈ, ਧਾਰਮਿਕ ਦਿਨ ਵੀ ਹੈ, ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਜਿਹੜਾ ਮਨਾਇਆ ਜਾ ਰਿਹਾ। ਔਰ ਦੂਜਾ ਪਰਸੋਂ 16 ਨਵੰਬਰ ਨੂੰ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੀ ਮਤਲਬ ਬਰਸੀ ਹੈ। ਔਰ ਕਰਤਾਰ ਸਿੰਘ ਸਰਾਭਾ ਜੀ ਨੂੰ ਜਦੋਂ ਫਾਂਸੀ ਹੋਈ, ਉਹਨਾਂ ਦੇ ਨਾਲ 6 ਹੋਰ ਸ਼ਹੀਦ, ਜਿਹੜੇ ਤਿੰਨ ਇਸ ਪਿੰਡ ਦੇ ਸੀ, ਸਰਦਾਰ ਬਖਸ਼ੀਸ਼ ਸਿੰਘ ਔਰ ਸਰੈਣ ਸਿੰਘ ਵੱਡਾ, ਸਰੈਣ ਸਿੰਘ ਛੋਟਾ ਔਰ ਸਰਦਾਰ ਜਗਤ ਸਿੰਘ ਸੁਰ ਸਿੰਘ ਔਰ ਪੂਨੇ ਤੋਂ ਇੱਕ ਮਤਲਬ ਪਿੰਗਲੇ ਜੀ, ਮਤਲਬ ਇਹ ਸਾਰੇ ਸ਼ਹੀਦ ਹੋਏ ਸੀਗੇ। ਤੇ ਬਹੁਤ ਸਮਾਂ ਇਹਨਾਂ ਦਾ ਮਤਲਬ ਇਹ ਅਣਗੌਲੇ ਰਹੇ। ਪਿਛਲੀ ਵਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਰੇ ਸ਼ਹੀਦਾਂ ਦਾ ਦਿਨ ਮਨਾਇਆ, ਇੱਕ ਸਰਕਾਰ ਵੱਲੋਂ ਪੋਸਟਰ ਸਾਰੇ ਸ਼ਹੀਦਾਂ ਦਾ ਮਤਲਬ ਉਹ ਕੱਢਿਆ ਗਿਆ। ਔਰ ਮੈਂ ਪਿਛਲੀ ਵਾਰ ਅਸੀਂ ਡੀਸੀ ਦਫ਼ਤਰ ਦੇ ਵਿੱਚ ਇਹਨਾਂ ਦਾ ਦਿਨ ਮਨਾਇਆ ਸੀਗਾ ਤੇ ਮੈਂ ਪਿੰਡ ਵਾਲਿਆਂ ਨੂੰ ਬੁਲਾਇਆ, ਮੈਨੂੰ ਪਤਾ ਨਹੀਂ ਸੀ ਵੀ ਇੱਥੇ ਕੌਣ ਹੈ ਉਹਨਾਂ ਦਾ, ਤੇ ਮੈਂ ਪਿੰਡ ਵਾਲਿਆਂ ਨੂੰ ਬੁਲਾਇਆ, ਮੈਂ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਨੂੰ 10 ਲੱਖ ਰੁਪਈਆ ਜਿਹੜਾ ਉਹ ਦਊਂਗਾ, ਉੱਥੇ ਲਾਇਬ੍ਰੇਰੀ ਆਪਾਂ ਸਕੂਲ ਦੇ ਵਿੱਚ ਉਹਨਾਂ ਦੀ ਬਣਾਉਣੀ। ਤੇ ਮੈਂ ਕਿਉਂਕਿ ਪਰਸੋਂ ਸਾਲ ਹੋ ਜਾਣਾ, ਉਹ ਵਿੱਚ ਕੋਡ ਵਗੈਰਾ ਲੱਗ ਗਿਆ, ਲੋਕ ਸਭਾ ਆ ਗਈ, ਇੱਕ ਵਾਰ ਟੈਕਨੀਕਲੀ ਪ੍ਰੋਬਲਮ ਆ ਗਈ ਤੇ ਮਤਲਬ ਟਾਈਮ ਲੱਗ ਗਿਆ। ਸੋ ਮੈਂ ਸਮਝਦਾ ਕਿ ਸਾਲ ਮਤਲਬ ਪਰਸੋਂ ਹੋ ਜਾਣਾ ਤੇ ਉਸ ਤੋਂ ਪਹਿਲਾਂ ਪਹਿਲਾਂ ਚੈੱਕ ਮੈਂ ਖੁਦ ਲੈ ਕੇ ਆਇਆ। ਮੈਂ ਖੁਦ ਇਹਨਾਂ ਨੂੰ ਰਾਤੀ ਕਾਲ ਕੀਤੀ ਕਿ ਮੈਂ ਸਵੇਰੇ ਤੁਹਾਨੂੰ ਚੈੱਕ ਦੇਣ ਆ ਰਿਹਾ। ਸੋ ਮੈਂ ਪ੍ਰਿੰਸੀਪਲ ਸਾਹਿਬ ਨੂੰ ਕਹਿ ਤਾ, ਉਹ ਇੱਥੇ ਸਕੂਲ ਦੇ ਵਿੱਚ ਲਾਇਬ੍ਰੇਰੀ ਜਿਹੜੀ ਆ ਉਹ ਇੱਕ ਵਧੀਆ ਟੌਪ ਦੀ ਉਹਨਾਂ ਸ਼ਹੀਦਾਂ ਦੇ ਨਾਂ ਤੇ ਬਣਾਉਣਗੇ। ਔਰ ਅਸੀਂ ਇਹਨਾਂ ਸ਼ਹੀਦਾਂ ਦੇ ਨਾਂ ਦੇ ਉੱਤੇ ਜਿਹੜਾ ਇਹ ਸਕੂਲ ਦਾ ਨਾਂ ਜਿਹੜਾ ਉਹ ਉਹਨਾਂ ਤਿੰਨਾਂ ਸ਼ਹੀਦਾਂ ਦੇ ਨਾਂ ਦੇ ਉੱਤੇ ਮੈਂ ਸੀਐਮ ਸਾਹਿਬ ਨੂੰ ਕਹਿ ਕੇ, ਮਾਨ ਸਾਹਿਬ ਨੂੰ ਕਹਿ ਕੇ ਜਿਹੜਾ ਉਹ ਚੇਂਜ ਕਰਾਂਗਾ।
ਅੱਜ ਬਾਲ ਦਿਵਸ ਵੀ ਮਨਾ ਰਹੇ ਨੇ।
ਅੱਜ ਬਾਲ ਦਿਵਸ ਵੀ ਆ, ਅੱਜ ਜਵਾਹਰ ਲਾਲ ਨਹਿਰੂ ਜੀ ਦਾ ਜਨਮ ਦਿਨ ਆ, ਬਾਲ ਦਿਵਸ ਆ। ਬਾਲ ਦਿਵਸ ਦੇ ਉੱਤੇ ਮੈਂ ਬੋਲਿਆ ਵੀ ਆ। ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਵੀ ਬੱਚਾ ਧਰਤੀ ਦੇ ਉੱਤੇ ਜਨਮ ਲੈਂਦਾ, ਉਸ ਬੱਚੇ ਨੂੰ ਸਿੱਖਿਆ ਦੇਣੀ, ਐਜੂਕੇਟ ਕਰਨਾ ਸਾਡਾ ਸਭ ਤੋਂ ਪਹਿਲਾ ਕੰਮ ਹੈ। ਔਰ ਮੈਂ ਕਹਿ ਰਿਹਾ ਸੀਗਾ ਮੈਡਮ ਨੂੰ ਕਿ ਇਸ ਪਿੰਡ ਦੇ ਵਿੱਚ ਵੀ, ਗੁਰੂਵਾਲੀ ਦੇ ਵਿੱਚ ਜਿੱਥੇ ਵੀ ਕੋਈ ਬੱਚਾ ਗਰੀਬ ਆ, ਅਮੀਰ ਆ, ਕੋਈ ਵੀ ਆ, ਇਹ ਖਿਆਲ ਰੱਖੋ ਕਿ ਐਜੂਕੇਸ਼ਨ ਤੋਂ ਅੱਜ ਦੇ ਯੁੱਗ ਵਿੱਚ ਕੋਈ ਵੀ ਬੱਚਾ ਐਜੂਕੇਸ਼ਨ ਤੋਂ ਵਾਂਝਾ ਨਾ ਰਹਿ ਜਾਏ। ਬਾਲ ਦਿਵਸ ਦਾ ਸਭ ਤੋਂ ਵੱਡਾ ਸੁਨੇਹਾ ਇਹ ਹੈ ਕਿ ਹਰ ਬੱਚੇ ਨੂੰ ਐਜੂਕੇਸ਼ਨ ਦੇ ਨਾਲ ਜਿਹੜਾ ਜੋੜਿਆ ਜਾਵੇ।
ਮੰਤਰੀ ਸਾਹਿਬ, ਇੱਕ ਹੋਰ ਸਵਾਲ ਹੈ ਜੋ ਕਿ ਸਮੋਕ ਕਰਕੇ ਵਾਤਾਵਰਨ ਲਗਾਤਾਰ ਦੂਸ਼ਿਤ ਹੋ ਰਿਹਾ ਹੈ, ਪਰਾਲੀ ਦੀ ਬਹੁਤ ਜ਼ਿਆਦਾ ਮਤਲਬ ਕਿ ਵੱਡੀ ਮਾਤਰਾ ਵਿੱਚ ਸਾੜਨ ਕਰਕੇ ਬਹੁਤ ਦਿੱਕਤ ਆ ਰਹੀ ਹੈ।
ਮੈਨੂੰ ਹਾਂ, ਵਾਤਾਵਰਨ ਤੇ ਹੋਇਆ ਹੀ ਆ ਖਰਾਬ, ਪਰ ਮੈਨੂੰ ਲੱਗਦਾ ਕਿ ਜਿਹੜੀ ਪਰਾਲੀ ਦੀ ਸਮੱਸਿਆ ਹੈ, ਇਹ ਕੇਂਦਰ ਸਰਕਾਰ ਨੂੰ, punjab ਸਰਕਾਰ ਨੂੰ ਤੇ ਕਿਸਾਨਾਂ ਨੂੰ ਬੈਠ ਕੇ ਤਿੰਨਾਂ ਨੂੰ ਇਹਦਾ ਹੱਲ ਕੱਢਣਾ ਪਊਗਾ। ਇਹ ਬੜੀ ਇੱਕ ਗੰਭੀਰ ਸਮੱਸਿਆ, ਬਹੁਤ ਵੱਡੀ।
ਸਾਹ ਲੈਣ 'ਚ।
ਲੋਕਾਂ ਨੂੰ ਪ੍ਰੋਬਲਮ ਹੋ ਰਹੀ ਆ। ਇਸ ਸਮੱਸਿਆ ਦੇ ਹੱਲ ਵਾਸਤੇ ਸਾਰਿਆਂ ਨੂੰ ਸਾਨੂੰ ਸੰਜੀਦਗੀ ਦੇ ਨਾਲ ਜਿਹੜੇ ਉਹ ਯਤਨ ਕਰਨੇ ਪੈਣਗੇ।
ਤਾਂ ਬਿਲਕੁਲ ਇਹ ਨੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਨਾਲ ਇੱਥੇ ਉਹਨਾਂ ਦੇ ਨਾਲ ਮੈਮ ਸੀਮਾ ਸੋਢੀ ਵੀ ਪਹੁੰਚੇ ਹੋਏ ਨੇ। ਮੈਮ, ਕੀ ਕਹਿਣਾ ਜੀ, ਅੱਜ ਦੇ ਦਿਨ ਤੇ ਵਿਹੜੇ ਤੇ ਪਹੁੰਚੇ ਨੇ, ਸਕੂਲ ਦੇ 10 ਲੱਖ ਦੀ ਗ੍ਰਾਂਟ ਦਾ ਚੈੱਕ ਦਿੱਤਾ ਗਿਆ ਸਕੂਲ ਨੂੰ, ਕੀ ਕਹਿਣਾ?
ਵੇਖੋ, ਧਾਲੀਵਾਲ ਜੀ ਨੇ ਇੱਕ ਅੱਜ ਤੋਂ ਪਹਿਲਾਂ ਕਿਹਾ ਸੀ ਵੀ ਮੈਂ ਪਿੰਡ ਵਾਸਤੇ ਵਧੀਆ ਸਕੂਲ ਵਾਸਤੇ ਕੁਝ ਕਰਾਂਗਾ। ਉਹਨਾਂ ਨੇ ਆਪਣਾ ਵਾਅਦਾ ਨਿਭਾਇਆ ਹੈ। 10 ਲੱਖ ਦਾ ਜਿਹੜਾ ਚੈੱਕ ਆ ਇੱਥੇ ਦਿੱਤਾ ਗਿਆ ਗੁਰੂਵਾਲੀ 'ਚ, ਜਿਹੜਾ ਕਿ ਇਤਿਹਾਸਿਕ ਜਗ੍ਹਾ ਵੀ ਹੈ ਗੁਰੂਵਾਲੀ ਦੀ। ਇਹਦੇ ਵਾਸਤੇ ਅਸੀਂ ਬੱਚਿਆਂ ਵਾਸਤੇ ਲਗਾਤਾਰ ਜਿਹੜੀ ਸਰਕਾਰ ਆ ਉਹ ਯਤਨਸ਼ੀਲ ਆ। ਅਸੀਂ ਹਰ ਹਾਲਤ ਵਿੱਚ ਜਿਹੜੇ ਬੱਚੇ ਆ ਇਹਨਾਂ ਦਾ ਮਤਲਬ ਵਰਗ ਉੱਚਾ ਚੁੱਕ ਕੇ ਵਧੀਆ ਇੱਕ ਤਰੀਕੇ ਨਾਲ ਇਹਨੂੰ ਮੇਨਟੇਨ, ਕਿਉਂਕਿ ਸਾਡਾ ਸਭ ਤੋਂ ਜ਼ਿਆਦਾ ਫੋਕਸ ਆਮ ਆਦਮੀ ਪਾਰਟੀ ਦਾ ਹੈਲਥ ਤੇ ਐਜੂਕੇਸ਼ਨ ਤੇ ਆ। ਅਸੀਂ ਉਹਦੇ ਤੇ ਲਗਾਤਾਰ ਕੰਮ ਕਰਦੇ ਹਾਂ ਤੇ ਇਸ ਤਰ੍ਹਾਂ ਹੀ ਕਰਦੇ ਰਵਾਂਗੇ। ਸਕੂਲਾਂ ਦਾ ਮਿਆਰ ਜਿਹੜਾ ਬਹੁਤ ਡਾਊਨ ਜਾ ਰਿਹਾ ਸੀ, ਲਗਾਤਾਰ ਚੁੱਕਾਂਗੇ।
ਬਿਲਕੁਲ ਜੀ, ਸਕੂਲਾਂ ਦਾ ਜਿਹੜਾ ਕਿ ਮਿਆਰ ਹੈ ਉਹ ਲਗਾਤਾਰ ਚੁੱਕਣ ਦੀ ਜਿਹੜੀ ਕਿ ਉਹ ਕੋਸ਼ਿਸ਼ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ। ਔਰ ਅੱਜ ਜਿਹੜਾ ਕਿ ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਕਿ ਕੈਬਨਿਟ ਮਿਨਿਸਟਰ ਨੇ, ਉਹ ਇੱਥੇ ਸਕੂਲ ਦੇ ਵਿਹੜੇ ਪਹੁੰਚੇ ਨੇ। ਸਰਕਾਰੀ ਸਕੂਲ ਜਿਹੜਾ ਕਿ ਉੱਥੇ ਪਹੁੰਚੇ ਨੇ ਗੁਰਵਾਲੀ ਵਿੱਚ, ਜਿੱਥੇ ਕਿ ਬਾਲ ਦਿਵਸ ਮਨਾਇਆ ਜਾ ਰਿਹਾ। ਨਾਲ 10 ਲੱਖ ਰੁਪਏ ਦੀ ਗ੍ਰਾਂਟ ਰਾਸ਼ੀ ਦਾ ਚੈੱਕ ਜਿਹੜਾ ਕਿ ਉਹਨਾਂ ਵੱਲੋਂ ਦਿੱਤਾ ਗਿਆ, ਕਿਉਂਕਿ ਪਿਛਲੇ ਸਾਲ ਉਹਨਾਂ ਨੇ ਐਲਾਨ ਕੀਤਾ ਸੀਗਾ ਇਸ ਸਕੂਲ ਦੀ ਲਾਇਬ੍ਰੇਰੀ ਵਾਸਤੇ 10 ਲੱਖ ਰੁਪਏ ਦੇਣ ਦਾ, ਤੇ ਭਾਵੇਂ ਕੁਝ ਸਮਾਂ ਲੇਟ ਜ਼ਰੂਰ ਹੋਇਆ ਔਰ ਉਹਨਾਂ ਨੇ ਆਖਿਆ ਵੀ ਭਾਵੇਂ ਥੋੜੀ ਦੇਰ ਜ਼ਰੂਰ ਹੋਈ ਹੈ, ਪਰ ਅੱਜ ਉਹਨਾਂ ਨੇ 10 ਲੱਖ ਰੁਪਏ ਰਾਸ਼ੀ ਦਾ ਜਿਹੜਾ ਚੈੱਕ ਦਿੱਤਾ ਹੈ। ਔਰ ਨਾਲ ਉਹਨਾਂ ਨੇ ਇਹ ਵੀ ਆਖਿਆ ਵੀ ਸਕੂਲ ਦਾ ਜਿਹੜਾ ਕਿ ਨਾਮ ਹੈ ਉਹ ਸ਼ਹੀਦਾਂ ਦੇ ਨਾਮ ਤੇ ਰੱਖਿਆ ਜਾਵੇਗਾ। ਅਜਿਹਾ ਮਤਾ ਵੀ ਉਹਨਾਂ ਨੇ ਸਕੂਲ ਪ੍ਰਬੰਧਕਾਂ ਨੂੰ ਪਾਉਣ ਦਾ ਜਿਹੜਾ ਕਿ ਆਖਿਆ, ਤਾਂ ਜੋ ਇਸ ਸਕੂਲ ਦਾ ਨਾਂ ਜਿਹੜਾ ਕਿ ਇਸ ਪਿੰਡ ਦੇ ਸ਼ਹੀਦ ਹੋਏ ਨੇ ਉਹਨਾਂ ਦੇ ਨਾਮ ਤੇ ਰੱਖਿਆ ਜਾ ਸਕੇ। ਉਹਨਾਂ ਨੇ ਕਿਸਾਨਾਂ ਨੂੰ ਵੀ ਅਪੀਲ ਕੀਤੀ ਹੈ, ਪਰਾਲੀ ਦੀ ਜਿਹੜੀ ਲਗਾਤਾਰ ਸੜਨ ਦੀ ਘਟਨਾਵਾਂ ਵੱਧ ਰਹੀਆਂ ਨੇ, ਔਰ ਉਹਨਾਂ ਨੇ ਆਖਿਆ ਕੇਂਦਰ ਸਰਕਾਰ, ਪੰਜਾਬ ਸਰਕਾਰ ਅਤੇ ਕਿਸਾਨਾਂ ਨੂੰ ਇਕੱਠਿਆਂ ਹੋ ਕੇ ਇਸ ਬਾਰੇ ਜਿਹੜਾ ਕਿ ਉਹ ਹੰਭਲਾ ਮਾਰਨ ਦੀ ਲੋੜ ਹੈ, ਤਾਂ ਜੋ ਵਾਤਾਵਰਨ ਵੀ ਜਿਹੜਾ ਕਿ ਉਹ ਸਵੱਛ ਰਹੇ।
ਬਹੁਤ ਹੀ ਸਤਿਕਾਰਯੋਗ ਸਾਡੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਜੀ ਧਾਲੀਵਾਲ ਅੱਜ ਸਾਡੇ ਵਿਹੜੇ 'ਚ ਆਏ ਨੇ। ਇਹ ਚੈੱਕ ਉਹਨਾਂ ਨੇ ਪਿਛਲੇ ਸਾਲ 16 ਨਵੰਬਰ ਨੂੰ ਕਰਤਾਰ ਸਿੰਘ ਸਰਾਭਾ ਦੇ ਸਾਥੀ ਸ਼ਹੀਦਾਂ ਦੇ ਨਾਮ ਤੇ ਸਾਨੂੰ ਉਹਨਾਂ ਨੇ ਦਿੱਤਾ ਕੀਤਾ ਸੀ, ਦੇਣਾ ਕੀਤਾ ਸੀ। ਉਹ ਸਾਨੂੰ ਇੱਕ ਸਾਲ ਬਾਅਦ ਅੱਜ ਮਿਲਿਆ ਹੈ। ਅੱਜ ਬਾਲ ਮੇਲੇ ਦੇ ਸ਼ੁਭ ਅਵਸਰ ਤੇ ਮੰਤਰੀ ਸਾਹਿਬ ਸਾਡੇ ਬੱਚਿਆਂ ਦੇ ਕੋਲ ਆਏ ਨੇ ਔਰ ਬੱਚਿਆਂ ਨੇ ਅੱਜ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਵੀ ਮਨਾਇਆ, ਬਾਲ ਮੇਲਾ ਵੀ ਮਨਾ ਰਹੇ ਹਾਂ ਔਰ ਸਰਾਭਾ ਸਿੰਘ ਦੇ ਸ਼ਹੀਦਾਂ ਨੂੰ ਅਸੀਂ ਯਾਦ ਵੀ ਕਰ ਰਹੇ ਹਾਂ। ਉਹਨਾਂ ਵੱਲੋਂ 10 ਲੱਖ ਦਾ ਚੈੱਕ ਸਾਨੂੰ ਦਿੱਤਾ ਗਿਆ ਕਿ ਸਕੂਲ ਦੇ ਵਿੱਚ ਆਪਣੇ ਸਰਾਭਾ ਦੇ ਨਾਲ ਸ਼ਹੀਦਾਂ ਦੇ ਨਾਲ ਦੇ ਜਿਹੜੇ ਸਿੰਘ ਨੇ ਜੋ ਇੱਥੋਂ ਦੇ ਸ਼ਹੀਦ ਹੋਏ ਨੇ, ਉਹ ਸ਼ਹੀਦਾਂ ਦੇ ਨਾਮ ਤੇ ਸਕੂਲ ਦੇ ਨਾਮ ਵਿੱਚ ਲਾਇਬ੍ਰੇਰੀ ਜਿਹੜੀ ਬਣਾਈ ਜਾਵੇ ਤੇ ਉਹ 10 ਲੱਖ ਦਾ ਚੈੱਕ ਅਸੀਂ ਸਕੂਲ ਦੇ ਵਿੱਚ ਲਾਇਬ੍ਰੇਰੀ ਬਣਾਉਣ ਲਈ ਵਰਤਾਂਗੇ ਔਰ ਬੱਚਿਆਂ ਦੇ ਵਾਸਤੇ ਬਹੁਤ ਇਹਦੇ ਵਾਸਤੇ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਔਰ ਸਾਡੇ ਸਾਰੇ ਸਟਾਫ ਲਈ, ਪਿੰਡ ਵਾਸਤੇ ਬਹੁਤ ਖੁਸ਼ੀ ਦਾ ਦਿਨ ਹੈ ਤੇ ਮੈਂ ਫਿਰ ਇੱਕ ਵਾਰ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera TV, Amritsar.